ਤਾਂ ਲੋਕ ਸਭਾ ਦੀਆਂ ਚੋਣਾਂ ਨੂੰ ਕੁਝ ਹੀ ਘੰਟਿਆਂ ਦਾ ਸਮਾਂ ਰਹਿ ਗਿਆ, ਜਿਸ ਕਰਕੇ ਹਰ ਇੱਕ ਪਾਰਟੀ ਜੋ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਉਹਨਾਂ ਦੇ ਇਲਾਕਿਆਂ ਦੇ ਵਿੱਚ ਪਹੁੰਚ ਰਹੀ ਹੈ। ਇਸ ਸਭ ਦੇ ਦੌਰਾਨ ਕੀ ਡਾਕਟਰ ਗੁਰਪ੍ਰੀਤ ਕੌਰ ਮਾਨ, bhagwantmann ਦੇ ਧਰਮ ਪਤਨੀ ਅਤੇ ਉਹਨਾਂ ਦੀ ਭੈਣ ਮਨਪ੍ਰੀਤ ਕੌਰ ਜੋ ਨੇ ਅੱਜ ਮੀਤ ਹੇਅਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪਹੁੰਚੇ। ਉਹਨਾਂ ਨੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਨੂੰ ਵੋਟਾਂ ਦੇ ਅਧਿਕਾਰ ਬਾਰੇ ਵੀ ਜਾਣੂ ਕਰਵਾਇਆ ਅਤੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਕਿਹਾ ਕਿ ਜਦੋਂ ਤੋਂ punjab ਸਰਕਾਰ ਬਣੀ ਹੈ, ਉਦੋਂ ਤੋਂ ਹੀ ਕੰਮਾਂ ਦੀ ਝੜੀ ਲੱਗੀ ਹੋਈ ਹੈ, ਜਿਵੇਂ ਧੂਰੀ ਦਾ ਰਜਵਾਹਾ ਜਿਸ ਨੂੰ ਢੱਕਿਆ ਅਤੇ ਅੱਜ ਉਸ ਦੇ ਉੱਪਰ ਬੱਚੇ ਖੇਡਦੇ ਅਤੇ ਬਜ਼ੁਰਗ ਸੈਰ ਕਰਦੇ ਨਜ਼ਰ ਆਉਂਦੇ ਨੇ। ਦੂਸਰਾ ਸ਼ਹਿਰ ਦਾ ਸਰਕਾਰੀ ਹਸਪਤਾਲ ਜਿਸ ਦੇ ਵਿੱਚ ਮਸ਼ੀਨਾਂ ਦੀ ਕਮੀ ਸੀ ਅਤੇ ਉੱਥੇ ਡਾਕਟਰ ਵੀ ਨਹੀਂ ਸੀ ਤੇ ਹੁਣ ਉੱਥੇ ਨਵੀਨੀਕਰਨ ਹੋਣਾ ਸ਼ੁਰੂ ਹੋ ਗਿਆ, ਜਿਸ ਵਿੱਚ ਮਸ਼ੀਨਾਂ ਵੀ ਜਲਦ ਆ ਜਾਣਗੀਆਂ ਤੇ ਡਾਕਟਰ ਵੀ ਪੂਰੇ ਹੋ ਜਾਣਗੇ। ਹੋਰ ਕੀ ਕੁਝ ਕਹਿਣਾ, ਆਓ ਜਰਾ ਸੁਣ ਲੈਂਦੇ ਹਾਂ।
ਇੱਕ ਮੇਨ ਵਾਅਦਾ ਜੋ ਮਾਨ ਸਾਹਿਬ ਨੇ ਲੇਡੀਜ਼ ਨਾਲ, ਮਾਵਾਂ ਨਾਲ, ਭੈਣਾਂ ਨਾਲ ਕਰਿਆ ਸੀ ਵੀ 1000 ਰੁਪਇਆ ਲਾਗੂ ਕਰਨਗੇ, 1000 ਰੁਪਇਆ ਹਰ ਮਹੀਨਾ ਆਇਆ ਕਰੂਗਾ। ਸੋ ਇਹ ਵੀ ਮੈਂ ਉਹਨਾਂ ਦੇ ਅੱਗੇ ਪੂਰੀ ਸਿਫਾਰਿਸ਼ ਕਰਦੀ ਹੁੰਦੀ ਹਾਂ ਬਈ 1000 ਰੁਪਇਆ ਜਲਦ ਤੋਂ ਜਲਦ ਲਾਗੂ ਕਰ ਦਿਓ। ਮੈਨੂੰ ਤਾਂ ਭੈਣਾਂ ਘੇਰ ਲੈਂਦੀਆਂ ਵੀ 1000 ਕਦ ਆਊਗਾ ਦੱਸ। ਮੈਂ ਕਿਹਾ ਵੀ ਜਲਦ ਤੋਂ ਜਲਦ ਇਹ ਵੀ ਸ਼ੁਰੂਆਤ ਕਰ ਦਿਓ, ਕਿਉਂਕਿ ਜੇ ਭੈਣਾਂ ਨਾਲ ਵਾਅਦਾ ਕੀਤਾ ਭਰਾ ਪੂਰਾ ਨਾ ਕਰੇ ਤੇ ਉਹ ਭਰਾ ਦਾ ਕੋਈ ਫਾਇਦਾ ਨਹੀਂ ਫਿਰ ਮੈਨੂੰ ਲੱਗਦਾ। ਸੋ ਭੈਣ ਭਰਾ ਦਾ ਜਿਹੜਾ ਰਿਸ਼ਤਾ ਹੁੰਦਾ ਉਹ ਬੜਾ ਹੀ ਇੱਕ ਸੁੱਚਾ ਸੱਚਾ ਰਿਸ਼ਤਾ ਹੁੰਦਾ ਹੈ ਤੇ ਮਾਨ ਸਾਹਿਬ ਇਸ ਰਿਸ਼ਤੇ ਨੂੰ ਕਾਇਮ ਰੱਖਣਗੇ। ਜਿਹੜਾ ਤੁਹਾਡਾ 1000 ਦਾ ਵਾਅਦਾ ਕੀਤਾ ਉਹ ਵੀ ਜਲਦ ਤੋਂ ਜਲਦ ਪੂਰਾ ਕਰਨਗੇ। ਜੇ ਆਪਾਂ ਗੱਲ ਕਰ ਲਈਏ ਬਿਜਲੀ ਦੇ ਬਿੱਲਾਂ ਦੀ, ਵੱਡਾ ਵਾਅਦਾ ਸੀਗਾ ਮਾਨ ਸਾਹਿਬ ਦਾ, ਗਾਰੰਟੀ ਦਿੱਤੀ ਸੀ ਵੀ 600 ਯੂਨਿਟ ਬਿਜਲੀ ਫ੍ਰੀ ਹੋਊਗੀ। ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ ਜੀ ਕਿਸੇ ਦਾ ਹੁਣ? ਗਰਮੀਆਂ 'ਚ ਆਊਗਾ, ਉਹ ਤਾਂ ਨਹੀਂ ਆਉਂਦਾ? ਚਲੋ ਬਹੁਤ ਵਧੀਆ। ਸੋ ਇਹ ਕੰਮ ਨੇ ਜੋ ਮਾਨ ਸਾਹਿਬ ਨੇ ਕਰੇ ਨੇ। ਬਾਕੀ ਜੇ ਆਪਾਂ ਆਪਣੇ ਨੁਮਾਇੰਦੇ ਦੀ ਗੱਲ ਕਰ ਲਈਏ, ਗੁਰਮੀਤ ਸਿੰਘ meethayar ਜੀ, ਉਹ ਵੀ ਇੱਕ ਸੱਚੇ ਸੁੱਚੇ ਲੀਡਰ ਨੇ। ਮਾਨ ਸਾਹਿਬ ਨੇ ਜੋ ਸੰਗਰੂਰ ਤੋਂ ਜਿਨ੍ਹਾਂ ਨੂੰ ਆਪਾਂ ਟਿਕਟ ਦੇ ਕੇ ਉਹਨਾਂ ਨੂੰ ਉਹਦੇ ਦਾਅਵੇਦਾਰ ਬਣਾਇਆ ਕਿ ਉਹ ਲੋਕ ਸਭਾ ਇਲੈਕਸ਼ਨ ਲੜਨ। ਸੋ ਉਹਨਾਂ ਨੇ ਵੀ ਜਿਹੜਾ ਕੰਮ ਹੈ ਉਹ ਬਹੁਤ ਵਧੀਆ, ਉਹਨਾਂ ਨੂੰ ਸਪੋਰਟਸ ਮਿਨਿਸਟਰੀ ਵੀ ਰਹੀ, ਉਹਦੇ 'ਚ ਵੀ ਉਹਨਾਂ ਨੇ ਬਹੁਤ ਕੰਮ ਕੀਤਾ। ਜਿਹੜੇ ਜਿਹੜੇ ਵੀ ਉਹਨਾਂ ਕੋਲ ਮੰਤਰਾਲਿਆ ਰਿਹਾ ਉਹਨਾਂ ਨੇ ਉਹਦੇ 'ਚ ਕੰਮ ਕੀਤਾ ਹੈ। ਸੋ ਇਹੀ ਤੁਹਾਡੇ ਅੱਗੇ ਮੰਗ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਏ। ਜਿਹੜਾ ਮਾਨ ਸਾਹਿਬ ਨੇ ਨਾਅਰਾ ਦਿੱਤਾ ਹੈ ਵੀ ਇਸ ਵਾਰ 13-0 ਕਰਨਾ ਆਪਾਂ, 13 ਦੀਆਂ 13 ਲੋਕ ਸਭਾ ਸੀਟਾਂ ਆਪਾਂ ਜਿੱਤਣੀਆਂ ਨੇ, ਸੰਗਰੂਰ ਪਿੱਛੇ ਨਹੀਂ ਰਹਿਣਾ ਚਾਹੀਦਾ। ਮੇਰੀ ਇਹੀ ਤੁਹਾਡੇ ਅੱਗੇ ਫਰਿਆਦ ਹੈ ਕਿ ਪਹਿਲੇ ਨੰਬਰ ਤੇ ਸੰਗਰੂਰ ਹੋਣਾ ਚਾਹੀਦਾ ਹੈ। ਸੋ ਤੁਸੀਂ 1 ਤਰੀਕ ਨੂੰ ਭੈਣਾਂ ਤਾਂ ਜ਼ਰੂਰ ਵੱਧ ਤੋਂ ਵੱਧ ਪੋਲਿੰਗ ਕਰਕੇ ਆਇਓ। ਬੰਦੇ ਤਾਂ ਇੱਧਰ ਉੱਧਰ ਹੋ ਜਾਂਦੇ ਨੇ, ਕਿਸੇ ਦੇ ਮਗਰ ਵੀ ਲੱਗ ਜਾਂਦੇ ਨੇ, ਬੀਬੀਆਂ ਨਹੀਂ ਲੱਗਦੀਆਂ ਹੁੰਦੀਆਂ, ਬੀਬੀਆਂ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕੰਮ ਕਰ ਰਿਹਾ। ਸੋ ਵੱਧ ਤੋਂ ਵੱਧ ਤੁਸੀਂ 1 ਤਰੀਕ ਨੂੰ ਗਰਮੀ ਨਾ ਮੰਨਿਓ, ਨਾ ਤੁਸੀਂ ਇਹ ਸੋਚਿਓ ਵੀ ਕੌਣ ਲੈ ਕੇ ਜਾਊਗਾ।
ਜਿਵੇਂ ਤਿਵੇਂ ਕਰਕੇ ਪੋਲਿੰਗ ਜ਼ਰੂਰ ਕਰਕੇ ਆਇਓ। ਹਮੇਸ਼ਾ ਸੁਣਨ ਨੂੰ ਮਿਲਦਾ ਹੈ ਵੀ ਆਪਾਂ ਔਰਤਾਂ ਦੀ, ਵਿਮਨਸ ਦੀ ਪੋਲਿੰਗ ਬਹੁਤ ਘੱਟ ਹੋਈ ਹੈ, ਜਦ ਕਿ ਆਪਾਂ ਸਭ ਤੋਂ ਜ਼ਿਆਦਾ ਪੜ੍ਹੀਆਂ ਲਿਖੀਆਂ ਹੁੰਦੀਆਂ, ਆਪਾਂ ਸਭ ਜਾਣਦੀਆਂ ਹੁੰਦੀਆਂ, ਫਿਰ ਵੀ ਪਤਾ ਨਹੀਂ ਵੋਟਾਂ ਵਾਲੇ ਦਿਨ ਕਿਉਂ ਘਰੇ ਬੈਠੀਆਂ ਰਹਿ ਜਾਂਦੀਆਂ। ਮੇਰੀ ਇਹੀ ਤੁਹਾਡੇ ਅੱਗੇ ਫਰਿਆਦ ਹੈ ਕਿ ਵੋਟਾਂ ਵੱਧ ਤੋਂ ਵੱਧ ਪਾਇਓ। ਤੁਹਾਡੇ ਵੋਟ ਇਤਿਹਾਸ ਬਦਲਦੀ ਹੈ ਤੁਹਾਡੇ ਬੱਚਿਆਂ ਦਾ। ਚੰਗੀ ਐਜੂਕੇਸ਼ਨ, ਚੰਗਾ ਹੈਲਥ ਇਨਫਰਾਸਟ੍ਰਕਚਰ ਜਿਹੜਾ ਹੈ, ਉਹ ਤੁਹਾਨੂੰ ਤੁਹਾਡੀ ਵੋਟ ਹੀ ਦੇ ਸਕਦੀ ਹੈ। ਤੁਸੀਂ ਆਪਦਾ ਇਹ ਹੱਕ, ਬੜੀਆਂ ਮੁਸ਼ਕਲਾਂ ਨਾਲ ਹੱਕ ਮਿਲਿਆ, ਇਸ ਹੱਕ ਨੂੰ ਨਾ ਗਵਾਇਓ, ਵੱਧ ਤੋਂ ਵੱਧ ਪੋਲਿੰਗ ਕਰਿਓ ਤੇ ਆਉਣ ਵਾਲੀ 1 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਵੱਧ ਤੋਂ ਵੱਧ ਵੋਟਾਂ aamadmiparty ਨੂੰ ਪਾਇਓ। ਨੱਕੋ ਨੱਕ ਭਰ ਦਿਓ, ਵੋਟਾਂ ਦੀ ਕਮੀ ਨਾ ਰਹਿਣ ਦਿਓ ਇਸ ਵਾਰੀ। ਜਿਵੇਂ ਮਾਨ ਸਾਹਿਬ ਨੇ ਕੰਮਾਂ ਦੀ ਕੋਈ ਕਮੀ ਨਹੀਂ ਛੱਡੀ, ਤੁਸੀਂ ਵੋਟਾਂ ਦੀ ਕੋਈ ਕਮੀ ਨਾ ਛੱਡਿਓ ਜੀ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
aamadmiparty ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਤੇ ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਵੀਰ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੋਈ ਭਾਸ਼ਣ ਨਹੀਂ ਦੇਣਾ ਕਿਉਂਕਿ ਅਸੀਂ ਲੀਡਰ ਨਹੀਂ ਹੈਗੇ, ਤੁਹਾਡੇ ਵਰਗੇ ਹਾਂ, ਤੁਹਾਡੇ ਵਰਗੇ ਪਰਿਵਾਰਾਂ 'ਚੋਂ ਉੱਠੇ ਹੋਏ ਹਾਂ, ਤੁਹਾਡੇ ਨਾਲ ਚਾਰ ਗੱਲਾਂ ਕਰਨ ਆਏ ਹਾਂ। ਜਿਵੇਂ ਪਹਿਲਾਂ 2022 'ਚ ਤੁਸੀਂ ਨੇ ਇੰਨਾ ਮਾਣ ਪਿਆਰ ਦਿੱਤਾ ਸੀ, ਸਤਿਕਾਰ ਦਿੱਤਾ ਬਾਈ ਜੀ ਨੂੰ, ਉਹਨਾਂ ਦੀ ਜਿਹੜੇ 7 ਸਾਲ ਦੇ ਐਮਪੀ ਦੇ ਉਹਨਾਂ ਦੇ ਜਿਹੜੇ ਕੰਮਾਂ ਤੇ ਤੁਸੀਂ ਨੇ ਮੋਹਰ ਲਾਈ ਸੀ, ਉਹਨੂੰ ਇੰਨਾ ਮਾਣ ਦਿੱਤਾ, ਪਿਆਰ ਦਿੱਤਾ, ਉਸੇ ਮਾਣ ਪਿਆਰ ਭਰੋਸੇ ਸਦਕਾ ਉਹ ਅੱਜ ਮੁੱਖ ਮੰਤਰੀ ਬਣ ਕੇ punjab ਦੇ ਲੋਕਾਂ ਦਾ ਸੇਵਾ ਕਰ ਰਹੇ ਨੇ। ਤੇ ਹੁਣ ਵੀ ਉਹਨਾਂ ਨੂੰ ਉਨਾ ਹੀ ਮਾਣ ਹੈ, ਉਨਾ ਹੀ ਭਰੋਸਾ ਹੈ ਤੁਹਾਡੇ ਤੇ। ਉਹਨਾਂ ਤੋਂ ਆਇਆ ਨਹੀਂ ਜਾਂਦਾ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਸਾਰੇ punjab ਦੀ ਹੁੰਦੀ ਹੈ। ਉਹਨਾਂ ਨੇ ਸਾਡੀ ਜ਼ਿੰਮੇਵਾਰੀ ਲਾਈ ਹੋਈ ਹੈ ਕਿ ਧੂਰੀ ਦੀਆਂ ਵੋਟਾਂ ਤੁਹਾਡੀ ਜ਼ਿੰਮੇਵਾਰੀ ਹੈ। ਸੋ ਤੁਸੀਂ ਨੇ ਪਹਿਲਾਂ ਵੀ ਬਹੁਤ ਮਾਣ ਪਿਆਰ ਦਿੱਤਾ, ਆਪਣਾ ਪਰਿਵਾਰ ਦਾ ਮੈਂਬਰ ਸਮਝਿਆ ਸਾਨੂੰ। ਅਸੀਂ ਵੀ ਤੁਹਾਡੇ ਜਿੱਥੇ ਵੀ ਸਾਨੂੰ ਸੱਦਾ ਆਉਂਦਾ ਹੈ, ਚਾਹੇ ਕਿਸੇ ਦੇ ਸੁੱਖ ਦੇ ਦੁੱਖ ਦੇ, ਕੋਈ ਸਮਾਜਿਕ ਧਾਰਮਿਕ, ਜਿੱਥੇ ਵੀ ਤੁਹਾਡਾ ਸੱਦਾ ਆਉਂਦਾ ਹੈ, ਅਸੀਂ ਉੱਥੇ ਹਾਜ਼ਰ ਹੁੰਦੇ ਹਾਂ। ਤੁਹਾਡੇ 'ਚ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਸਮਝਦੇ ਹੋ। ਪਹਿਲਾਂ ਲੋਕ ਆਉਂਦੇ ਸੀ, ਲੀਡਰ ਹੁੰਦੇ ਸੀ, ਵੋਟਾਂ ਲੈ ਕੇ 4.75 ਸਾਲ ਤੱਕ ਕਿਸੇ ਦੀ ਸਾਰ ਨਹੀਂ ਲੈਂਦੇ ਸੀ। ਪਰ ਬਾਈ ਜੀ ਕਹਿੰਦੇ ਵੀ ਲੋਕਾਂ ਨੇ ਜਿਹੜਾ ਵਿਸ਼ਵਾਸ ਕਰਕੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜੀਆਂ ਵੋਟਾਂ ਪਾਈਆਂ aamadmiparty ਨੂੰ, ਤਾਂ ਉਹਨਾਂ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਕਿ ਇਹ ਸਾਡੀ ਪਾਰਟੀ ਹੈ, ਸਾਡੀ ਸਰਕਾਰ ਹੈ। ਬਾਕੀ ਕੰਮਾਂ ਦੀ ਗੱਲ ਤਾਂ ਜਿਵੇਂ ਚੱਠਾ ਬਾਈ ਜੀ ਨੇ ਦੱਸਿਆ, ਬਿਜਲੀ ਦੇ ਬਿੱਲ, ਸਿਹਤ ਸੇਵਾਵਾਂ, ਸਕੂਲ, ਰੁਜ਼ਗਾਰ, ਕਿਸਾਨੀ ਦੇ ਜਿਹੜੇ ਮਸਲੇ ਸੀ ਉਹਨਾਂ ਤੇ, ਜਿਹੜੇ ਆਪਣਾ ਮਜ਼ਦੂਰਾਂ ਦੇ ਜਿਹੜੇ ਵੀ ਉਹਨਾਂ ਦੇ ਕੋਲ ਜਾਂਦੇ ਨੇ ਜਾਂ ਜਿਹੜਾ ਵੀ ਉਹਨਾਂ ਕੋਲ ਮਸਲਾ ਜਾਂਦਾ ਹੈ, ਤਾਂ ਬਾਈ ਜੀ ਪਹਿਲ ਦੇ ਆਧਾਰ ਤੇ ਉਹਨੂੰ ਪੂਰਾ ਕਰਕੇ।